ਉਹ ਇੱਥੇ ਸੁਪਨੇ ਪੂਰੇ ਕਰਨ ਆਏ ਸੀਗੇ, ਸੁਪਨੇ ਸੁਪਨੇ ਬਣ ਕੇ ਰਹਿ ਗਏ।
ਸਹੀ ਗੱਲ ਆ ਨਾ ਵੀਰੇ।
ਹਾਂਜੀ।
ਪਹਿਲਾਂ ਤਾਂ ਸਾਰੇ ਲੋਕਾਂ ਨੂੰ ਜਿਹੜੇ ਵੀ ਦੇਖ ਰਹੇ ਆ, ਉਹਨਾਂ ਨੂੰ ਆਪਣਾ ਨਾਮ ਦੱਸੋ ਯਾਰ।
ਮੇਰਾ ਨਾਮ ਹੈ ਬਾਈ ਮਨਪ੍ਰੀਤ।
ਮਨਪ੍ਰੀਤ, ਤੁਸੀਂ ਬਈ ਐਜ਼ ਅ ਸਟੂਡੈਂਟ ਹੋ ਹੁਣ ਇੱਥੇ?
ਹਾਂਜੀ ਬਾਈ, ਸਟੂਡੈਂਟ।
ਠੀਕ ਆ। ਜਿਹੜੇ ਇੱਥੇ ਆ ਸਿਚੁਏਸ਼ਨ ਜਾਂ ਲਾਅ ਚੇਂਜ ਹੋਏ ਆ, ਇਹਦੇ ਕਰਕੇ ਕਿਹੜੀਆਂ-ਕਿਹੜੀਆਂ ਚੀਜ਼ਾਂ ਤੁਹਾਨੂੰ ਫੇਸ ਕਰਨੀਆਂ ਪੈ ਰਹੀਆਂ ਅੱਜ ਦੇ ਟਾਈਮ 'ਚ?
ਬਹੁਤ ਚੀਜ਼ਾਂ ਨੇਗੀਆਂ ਬਾਈ। ਪਹਿਲੀ ਗੱਲ ਮੈਂ ਪਬਲਿਕ ਕਾਲਜ ਲੈਣਾ ਸੀਗਾ ਇੱਥੇ ਆ ਕੇ, ਤੋਂ ਹੁਣ ਪਬਲਿਕ ਕਾਲਜ ਲੈਣ ਲਈ ਮੈਨੂੰ ਬਹੁਤ ਦਿੱਕਤ ਆ ਰਹੀਆਂ ਨੇਗੀਆਂ। ਕੋਰਸ ਨਹੀਂ ਪਹਿਲੀ ਗੱਲ ਹੈ ਸਹੀ ਮਿਲ ਰਿਹਾ ਹੈਗਾ, ਅਤੇ ਜੇ ਮਿਲ ਰਿਹਾ ਤਾਂ ਹੋਰ ਪ੍ਰੋਬਲਮਾਂ ਖੜ੍ਹੀਆਂ ਹੋ ਜਾਂਦੀਆਂ ਨੇਗੀਆਂ। ਜਿਵੇਂ ਹੁਣ ਮੈਂ ਚੇਂਜ ਕਰਨਾ ਸੀਗਾ ਕਾਲਜ, ਇੱਥੇ BCIT college ਲੈਣਾ ਸੀਗਾ ਅਤੇ ਇੱਥੇ ਮੈਂ ਅਪਲਾਈ ਕਰਤਾ ਸੀਗਾ, ਪਰ ਉਹਨਾਂ ਦਾ ਵਾਪਸ ਆ ਗਿਆ ਅੱਗੋਂ, ਮੇਰੀ ਫਾਈਲ ਵਾਪਸ ਕਰਤੀ ਉਹਨਾਂ ਨੇ। ਉਹ ਕਹਿੰਦੇ ਵੀ ਤੁਸੀਂ ਪਲੱਸ 2 ਦੇ ਵਿੱਚ ਮੈਥ ਨਹੀਂ ਕੀਤਾ ਹੋਇਆ, ਇਹ ਰੀਜ਼ਨ ਦਿੱਤਾ ਉਹਨਾਂ ਨੇ।
ਅੱਛਾ ਜੀ।
ਅਤੇ ਫਿਰ ਹੁਣ ਕੋਈ ਹੋਰ ਕੋਰਸ ਦੇਖਿਆ ਤਾਂ ਉਹਦੇ ਵਿੱਚ ਵੀ ਨਹੀਂ ਗੱਲ ਬਣ ਰਹੀ ਹੈਗੀ। ਅਤੇ ਹੁਣ ਸਤੰਬਰ ਇਨਟੇਕ ਦੇ ਵਿੱਚ ਸਤੰਬਰ ਇਨਟੇਕ ਲੈਣਾ ਪੈਣਾ ਮੈਨੂੰ ਮਤਲਬ, ਤਾਂ ਉਹ ਜਿਹੜਾ ਗੈਪ ਕਵਰ ਕਰਨ ਲਈ ਮੈਨੂੰ ਹੁਣ ਇੱਕ ਸਮੈਸਟਰ ਹੋਰ ਪ੍ਰਾਈਵੇਟ ਕਾਲਜ 'ਚ ਲਾਉਣਾ ਪੈਣਾ ਹੈਗਾ।
ਹਾਂ, ਹੁਣ ਤੁਹਾਨੂੰ ਕਿੱਦਾਂ ਦਾ ਫੀਲ ਹੁੰਦਾ ਜੋ ਵੀ ਆ ਸਿਚੁਏਸ਼ਨ ਚੱਲ ਰਹੀ ਆ?
ਬਾਈ ਫੀਲ ਤਾਂ ਮਾੜਾ ਹੀ ਹੁੰਦਾ, ਉਹ ਇੱਥੇ ਸੁਪਨੇ ਪੂਰੇ ਕਰਨ ਆਏ ਸੀਗੇ, ਸੁਪਨੇ ਸੁਪਨੇ ਬਣ ਕੇ ਰਹਿ ਗਏ।
ਸਹੀ ਗੱਲ ਆ ਨਾ।
ਹਾਂਜੀ।
ਜੇ ਹੁਣ ਤੁਹਾਨੂੰ ਬਾਏ ਚਾਂਸ ਵਾਪਸ ਜਾਣਾ ਪੈਂਦਾ, ਕਿੱਦਾਂ ਦੇ ਮਨ 'ਚ ਸਵਾਲ ਹੋਣਗੇ ਜੇ ਇੰਡੀਆ ਵਾਪਸ ਪੰਜਾਬ ਜਾਣਾ ਪਵੇ, ਤੇ ਜਾਂ ਉੱਥੋਂ ਤੁਹਾਡੇ ਫੈਮਿਲੀ ਦੇ ਮਨ 'ਚ ਕਿੱਦਾਂ ਦੇ ਸਵਾਲ ਹੋਣਗੇ ਜੇ ਇਹ ਸਟੈਪ ਲੈਣਾ ਪੈਂਦਾ ਅੱਗੇ?
ਔਖਾ ਬਾਈ, ਕਰਜ਼ਾ ਚੱਕ ਕੇ ਆਇਆ, ਪਹਿਲੀ ਗੱਲ ਹੈ ਕਰਜ਼ਾ ਤਾਰਨਾ ਹੈਗਾ ਅਤੇ ਔਖਾ ਹੀ ਹੋਣਾ, ਕਰਜ਼ੇ ਦੀ ਲਪੇਟ 'ਚ ਆ ਜਾਣਾ ਜੇ ਇੰਡੀਆ ਵਗ ਗਏ ਵਾਪਸ।
ਇੱਕ ਹੋਰ ਗੱਲ ਦੱਸਿਓ ਯਾਰ ਮੈਨੂੰ ਵੀ, ਜਿੱਦਾਂ ਹੁਣ ਤੁਹਾਡਾ ਸਰਕਲ ਆ, ਤੁਹਾਨੂੰ ਪਤਾ ਹੋਊਗਾ, ਇਹ ਕਿੰਨੇ ਕੁ ਸਟੂਡੈਂਟਾਂ ਨੂੰ ਇਹ ਚੀਜ਼ ਫੇਸ ਕਰਨੀ ਪੈ ਰਹੀ ਆ ਅੱਜ ਦੇ ਦਿਨਾਂ ਦੇ ਵਿੱਚ?
ਬਾਈ ਮੈਂ ਪ੍ਰਾਈਵੇਟ ਕਾਲਜ 'ਚ ਪੜ੍ਹਦਾ ਨਾ, ਸਾਡੀ ਸਾਰੀ ਕਲਾਸ ਹੀ ਹੈ ਜਿਨ੍ਹਾਂ ਨੇ ਚੇਂਜ ਕਰਾਉਣਾ ਕਾਲਜ।
ਅੱਛਾ,
ਸਾਡੀ ਸਾਰੀ ਕਲਾਸ ਹੀ ਹੈ, ਘੱਟੋ ਘੱਟ 35 ਤੋਂ 40 ਜਣੇ ਨੇ ਜਿਨ੍ਹਾਂ ਨੇ ਚੇਂਜ ਕਰਾਉਣਾ ਕਾਲਜ।
ਤੇ ਕਲਾਸ ਦੇ ਵਿੱਚ ਟੋਟਲ ਕਿੰਨੇ ਆ ਜੇ ਆਪਾਂ ਆਖੀਏ 45 50?
ਸਾਡੀ ਕਲਾਸ ਦੇ ਵਿੱਚ ਤੇ 35 ਤੋਂ 40 ਜਣੇ ਸੀਗੇ।
ਤੇ ਉਹ ਸਾਰਿਆਂ ਨੇ ਚੇਂਜ ਕਰਾਉਣਾ, ਤੇ ਸਾਰਿਆਂ ਨੂੰ ਇਹ ਸੇਮ ਬਿਪਤਾ ਖੜੀ ਹੋਈ ਹੋਈ ਆ ਜੋ ਤੁਸੀਂ ਫੇਸ ਕਰ ਰਹੇ ਹੋ।
ਸਾਰਿਆਂ ਨੇ ਚੇਂਜ ਕਰਾਉਣਾ ਗਾ, ਸਾਰਿਆਂ ਨੇ ਹੀ। ਹੋਈ ਹੋਈ ਆ, ਹੋਈ ਹੋਈ ਆ, ਕਿਉਂਕਿ ਰਸ਼ ਹੁਣ ਇੰਨਾ ਹੋ ਗਿਆ। ਮੈਂ ਇੱਕ ਪਹਿਲਾਂ ਕੰਸਟਰਕਸ਼ਨ ਵਾਲਾ ਕੋਰਸ ਲੈਣਾ ਸੀ ਅਤੇ ਇੱਕ ਮੇਰੇ ਕੰਮ 'ਤੇ ਮੁੰਡਾ ਇੱਕ ਹੈਗਾ, ਉਹਨੇ ਦਸੰਬਰ ਦੇ ਸਟਾਰਟਿੰਗ ਦੇ ਵਿੱਚ ਅਪਲਾਈ ਕਰਤਾ ਸੀਗਾ। ਉਹਨੂੰ 3 ਵੀਕਾਂ ਬਾਅਦ ਮੇਲ ਆ ਗਈ ਵੀ ਭਾਈ ਸੀਟਾਂ ਫੁੱਲ ਹੋ ਗਈਆਂ। ਹੁਣ ਉਹ ਕਿਤੇ ਹੋਰ ਦੇਖ ਰਿਹਾ ਹੈਗਾ ਐਟ ਅ ਟਾਈਮ।
ਇਹ ਤੁਹਾਡੇ ਅਕੋਰਡਿੰਗ ਗਵਰਨਮੈਂਟ ਕਿਹੋ ਜਿਹੇ ਚੇਂਜਸ ਲਿਆ ਸਕਦੀ ਹੈ ਜਿਹਦੇ ਨਾਲ ਤੁਹਾਡੀ ਹੈਲਪ ਹੋ ਸਕਦੀ ਆ,
ਬਈ ਪਹਿਲਾਂ ਤਾਂ ਕੋਈ ਸੋਚ ਸਕਦੇ ਸੀਗੇ, ਹੁਣ ਟਰੂਡੋ ਵੀ ਰਿਜ਼ਾਈਨ ਦੇ ਗਿਆ, ਹੁਣ ਪਤਾ ਨਹੀਂ ਕਿਹਾ ਜੀ ਅੱਗੇ ਸਰਕਾਰ ਆਊਗੀ, ਹੈ ਨਾ। ਪਹਿਲੀ ਗੱਲ ਤਾਂ ਵਰਕ ਪਰਮਿਟ ਤਾਂ ਚਾਹੀਦਾ ਹੀ ਹੈ, ਚਾਹੇ ਬੰਦਾ ਪ੍ਰਾਈਵੇਟ 'ਚ ਪੜ੍ਹੇ ਚਾਹੇ ਪਬਲਿਕ 'ਚ ਪੜ੍ਹੇ, ਹੈ ਨਾ। 3 ਸਾਲ ਦਾ ਵਰਕ ਪਰਮਿਟ ਤਾਂ ਚਾਹੀਦਾ ਹੀ ਹੈ ਹਰੇਕ ਨੂੰ। ਮਿਹਨਤ ਕਰਕੇ ਆਏ ਨੇਗੇ ਸਾਰੇ ਸਟੂਡੈਂਟ ਇੱਥੇ, ਐਟਲੀਸਟ ਆਪਣੀਆਂ ਜਿਹੜੀਆਂ ਸਟੱਡੀ ਦੇ ਫੀਸਾਂ ਨੇ, ਫੀਸਾਂ ਕੱਢ ਸਕੇ, ਹੈ ਨਾ, ਵਰਕ ਪਰਮਿਟ 'ਤੇ ਹੋ ਕੇ ਹੋਰ ਜਿੰਨਾ ਪੈਸਾ ਲੱਗਿਆ।
ਪਿੱਛੋਂ ਜਿੰਨਾ ਪੈਸਾ ਲੱਗਿਆ ਉਹ ਰਿਕਵਰ ਹੋ ਸਕੇ?
ਹਾਂ ਬਿਲਕੁਲ।
ਠੀਕ ਹੈ, ਬਹੁਤ ਚੰਗਾ ਲੱਗਿਆ ਵੀਰੇ ਤੁਹਾਡੇ ਨਾਲ ਗੱਲ ਕਰਕੇ, thank you ਵੀਰੇ।
Thank you by, thank you so much by.